गेजा साफ लब्भी अज्ज बे खिलाड़ी दा। गेजा साफ लब्भी खिलाड़ी दा।
ਐਵੇਂ ਯਾਰ।
ਹੈ ਨੀ?
ਫਿਰ ਉਹਨੇ ਵੀ ਸਾਰੇ ਇੰਨੇ ਜਾਣਾ। ਟਾਈਮ ਨਹੀਂ ਦੇਣਾ ਭਲਵਾਨੇ ਨਹੀਂ ਉਹ। ਜਿਹੜੀ ਸਹੀ ਕੁਸ਼ਤੀ।
ਚਲੋ, ਚਲੋ, ਸ਼ਾਬਾਸ਼, ਸ਼ਾਬਾਸ਼ ਵੀ ਪਹਿਲਵਾਨੋ।
ਭਲਵਾਨਾਂ ਫਿਰ ਗੱਲ ਕਰ, ਭਲਵਾਨਾਂ ਦੀ।
ਇੱਕ ਲੜਕੀਆਂ ਦੀ ਕੁਸ਼ਤੀ ਹੈ ਜੀ, ਸ਼ਾਮਲੀ ਤੇ ਬਿੰਨੀ। ਆਓ ਜੀ ਵਿੱਚ।
ਦੇਖ ਲਾ।
ਚਲੋ, ਚਲੋ, ਸ਼ਾਬਾਸ਼, ਸ਼ਾਬਾਸ਼। ਜਦੋਂ ਗੁਲਸ਼ਨ ਤੇ ਤੇਗੂ ਦੇ ਦਰਮਿਆਨ ਬੜਾ ਵਧੀਆ ਮੁਕਾਬਲਾ ਚੱਲ ਰਿਹਾ ਹੈ। ਚੱਲਦੀ ਹੋਈ ਕੁਸ਼ਤੀ ਜਿਹੜੀ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ, ਕੌਣ ਜਿੱਤਦਾ, ਕੌਣ ਹਾਰਦਾ ਹੈ। ਉਧਰ ਬਾਗੂ ਤੇ ਗੋਪੀ ਦੇ ਦਰਮਿਆਨ ਜਿਹੜਾ ਮੁਕਾਬਲਾ ਚੱਲਦਾ ਹੈ ਕਿ ਗੁੱਤਵੇਂ ਸਰੀਰਾਂ ਵਾਲੇ ਸੁਭਾਅ ਨੇ ਫਕੀਰਾਂ ਵਾਲੇ, ਬਣ ਗਏ ਨੇ ਹੀਰੇ ਇਹ ਖੇਡ ਸੰਸਾਰ ਦੇ। ਚਾਵਾਂ ਨਾਲ ਵੇਖੋ ਗੁੱਤਵੇਂ ਸਰੀਰਾਂ ਨੂੰ ਸ਼ਿੰਗਾਰ ਦੇ। ਕਿਸੇ ਨੇ ਬਣਾਏ ਯਾਰੋ ਡੋਲੇ ਉੱਤੇ ਬਾਜ ਬਈ, ਕਿ ਪਾਟੇ ਉੱਤੇ ਮੋਰਨੀ ਦਾ ਪਹਿਲਾਂ ਸੀ ਰਿਵਾਜ ਬਈ। ਕਹਿਣੇ ਕੀ ਸੀ ਪੈਰੀਂ ਪਾਈ ਜੁੱਤੀ ਤਿੱਲੇਦਾਰ ਦੇ। ਚਾਵਾਂ ਨਾਲ ਵੇਖੋ ਗੁੰਦਵੇਂ ਸਰੀਰਾਂ ਨੂੰ ਸ਼ਿੰਗਾਰ ਦੇ, ਚਾਵਾਂ ਨਾਲ ਵੇਖੋ ਗੁੰਦਵੇਂ ਸਰੀਰਾਂ ਨੂੰ ਸ਼ਿੰਗਾਰ ਦੇ। ਸ਼ਾਬਾਸ਼, ਸ਼ਾਬਾਸ਼ ਤੇਗੂ। ਇਧਰ ਤੇਗੂ ਦੇ ਨਾਲ ਗੁਲਸ਼ਨ ਹੈ ਆਰਐਸਪੁਰੇ ਵਾਲਾ। ਚੱਲਦੀ ਹੋਈ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ, ਚੱਲਦਾ ਹੋਇਆ ਮੁਕਾਬਲਾ ਜਿਹੜਾ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ। ਆ ਤੇਗੂ ਇਹ ਕੋਹਲੀਆਂ ਵਾਲਾ ਜਿਹੜਾ ਉੱਪਰਲੇ ਪਾਸੇ ਹੈ, ਚਿੱਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਸ਼ਾਬਾਸ਼, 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 ਸ਼ਾਬਾਸ਼ ਬਈ।
ਨਹੀਂ, ਨਹੀਂ, ਨਹੀਂ।
ਭਾਈ ਅਗਲੀ ਕੁਸ਼ਤੀ ਭਾਊ ਪਹਿਲਵਾਨ ਤੇ ਮੁਦੱਸਰ ਵਿੱਚ ਆਓ ਜੀ। ਹਸਨ ਤੇ ਅਰਜਨ। ਅੱਜ ਅਰਜਨ ਨੂੰ ਗੋਟਾ ਪਾਇਆ ਨਹੀਂ ਤੁਸੀਂ। ਆਓ, ਪਾਓ, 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 ਜਲਦੀ ਜਲਦੀ ਗੋਟਾ ਪਾਓ। ਅਜੇ ਤੇਗੂ ਕੋਹਲੀਆਂ ਜਿੱਤ ਪ੍ਰਾਪਤ ਕਰ ਗਿਆ ਹੈ। ਪਾਊ, ਪਾਊ ਆ ਜਾ। ਸ਼ਾਮਲੀ ਤੇ ਬਿੰਨੀ।
ਕਿਹੜਾ ਮੁੰਡੇ? ਜਾ ਫੜ ਫਿਰ। ਤੇ ਭੈਣ ਤੇਰੇ ਮੈਂ ਤਰਲੇ ਪਾਈ ਜਾਣੇ। ਇੱਕ ਮਿੰਟ, ਇੱਕ ਮਿੰਟ। ਵੱਡੀ ਕੁਸ਼ਤੀ ਸਾਡੇ ਯਾਰ ਤੂੰ ਫਟਾਫਟ।
ਬਾਈ ਆ ਜਾਓ, ਜਿਹੜੀਆਂ ਹੱਥ ਜੋੜੀਆਂ ਹੋਈਆਂ ਸਾਰੇ ਮੱਲ ਅੰਦਰਲੇ ਪਾਸੇ ਆ ਜਾਓ। ਜਿਹੜੀਆਂ ਹੱਥ ਜੋੜੀਆਂ ਹੋਈਆਂ ਸੀ, ਕਨ੍ਹਈਆ ਜੱਟ ਤੇ ਇੰਦਰਜੀਤ, ਨਾਲ ਹੀ ਨਦੀਮ ਤੇ ਜੋਨੀ ਪਹਿਲਵਾਨ ਅਟਾਰੀ, ਕਾਲੂ ਜੋਕਰ ਔਰ ਜਵੇਦ ਹਰੀਆ ਜੰਗ, ਇਹ ਵੀ ਅੰਦਰਲੇ ਪਾਸੇ ਆ ਜਾਓ। ਨਾਲ ਹੀ ਜਾਕਰ ਤੇ ਸੋਨਿਕ, ਇਹ ਸਾਰੇ ਮੱਲ ਅੰਦਰਲੇ ਪਾਸੇ ਆ ਜਾਓ ਭਾਈ। ਮੁਦੱਸਰ ਆ ਗਿਆ, ਪਾਊ ਆ ਜਾ ਬਈ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਰੇ ਪਹਿਲਵਾਨੋ। ਭਾਈ ਸੁਰਮੂ ਤੇ ਜੋਲਾ ਤਿਆਰ ਹੋ ਜਾਓ। ਸੁਰਮੂ ਪਹਿਲਵਾਨ ਤੇ ਜੋਲਾ ਪਹਿਲਵਾਨ, ਇਹ ਵੀ ਲੰਗੋਟੇ ਪਾ ਲਓ ਬਈ ਮੱਲ। ਉਧਰ ਲਾਲੂ ਸਾਡਾ ਵੀਰ ਪੁੱਜਿਆ, ਵੱਡਾ ਧੰਨਵਾਦ ਕਰਦੇ ਆ।
ਇੱਕ ਹੋਰ ਪਹਿਲਵਾਨ ਆਇਆ ਜੀ, ਵੱਡੀ ਮਾਲੀ ਵਾਲੇ ਤੋਂ ਹੁਣ ਆਏ ਨੇ।
ਬਹੁਤ ਵੱਡਾ ਧੰਨਵਾਦ ਕਰਦੇ ਆ ਮਿੰਟੂ ਸਾਡਾ ਵੀਰ ਯੂਕੇ, ਜਿਹਨਾਂ ਵੱਲੋਂ ਅੱਜ ਦੇ ਕੁਸ਼ਤੀ ਦੰਗਲ ਲਈ 11,000 ਰੁਪਏ ਦਾ ਵੱਡਾ ਸਹਿਯੋਗ ਹੈ। ਬਾਬਾ ਮਿਹਰ ਭਰਿਆ ਹੱਥ ਰੱਖੇ। ਮਿੰਟੂ ਭਰਾ ਸਾਡਾ ਜਿਹੜਾ ਯੂਕੇ ਵਾਲਾ ਅੱਜ ਦੇ ਕੁਸ਼ਤੀ ਦੰਗਲ ਲਈ 11,000 ਦੇ ਵੱਡੇ ਸਹਿਯੋਗ ਪੈਦੇ ਕਰਦਾ ਹੈ, ਵੱਡਾ ਧੰਨਵਾਦ ਕਰਦੇ ਆ ਜੀ। ਇਧਰ ਚੱਲਦੇ ਹੋਏ ਯੁੱਧ ਜਿਹੜੇ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਜਿਹੜੀਆਂ ਚੱਲਦੀ ਹੋਈਆਂ ਕੁਸ਼ਤੀਆਂ ਨੇ, ਕੌਣ ਜਿੱਤਦਾ, ਕੌਣ ਹਾਰਦਾ, ਸਮੇਂ ਦੀਆਂ ਬਾਤਾਂ ਹੋਣਗੀਆਂ। ਸ਼ਾਬਾਸ਼, ਸ਼ਾਬਾਸ਼ ਬਈ ਪਹਿਲਵਾਨੋ, ਮਾਰੋ ਹੱਲਾ, ਲਗਾਓ ਦਾਅ ਤੇਜੇ। ਉਧਰ ਬਾਗੂ ਡੋਲੀਆ ਦੇ ਨਾਲ ਗੋਪੀ ਆ ਬੰਬੇ ਹਾਲੀ ਵਾਲਾ। ਚੱਲਦੀ ਹੋਈ ਕੁਸ਼ਤੀ ਜਿਹੜੀ, ਕੌਣ ਜਿੱਤਦਾ, ਕੌਣ ਹਾਰਦਾ, ਬੱਲੇ ਬੱਲੇ ਬੱਲੇ। ਇੱਕ ਪਾਸੇ ਬਾਗੂ ਹੈ, ਇੱਕ ਪਾਸੇ ਗੋਪੀ ਹੈ। ਕਹਿੰਦਾ ਮੱਝਾਂ ਸਾਲ ਸਾਲ ਚੁੰਘੀਆਂ ਨੇ ਬੂਰੀਆਂ, ਮਾਂ ਨੇ ਖਵਾਈਆਂ ਮੈਨੂੰ ਕੁੱਟ ਕੁੱਟ ਚੂਰੀਆਂ। ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਕਿ ਨਾਂ ਬੋਲਦਾ ਸਪੀਕਰਾਂ 'ਚ ਮੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਬਾਕੀ ਕਾਬਿਲ ਤਾਰੀਫ ਮੱਲ ਜਿਹੜੇ ਮੈਦਾਨ ਦੇ ਵਿੱਚ ਜੋ ਦਿਖਾਉਂਦੇ ਆ, ਜਿਹੜੇ ਮੈਦਾਨ ਦੇ ਵਿੱਚ ਜੋ ਦਿਖਾਉਂਦੇ ਆ।
ਹੋ ਗਿਆ ਕਾਂਡ।
ਸ਼ਾਬਾਸ਼, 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 ਵਾਹ ਬਈ ਵਾਹ। ਉਧਰ ਗੋਪੀ ਪਹਿਲਵਾਨ ਬੰਬੇ ਹਾਲੀ ਜਿਹੜਾ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ ਹੈ।
ਗੁੱਜਰ, ਗੁੱਜਰ, ਗੁੱਜਰ।
ਇੱਕ ਹੋਰ ਗੁੱਜਰ ਉੱਠ। ਕਾਲੂ ਓਏ, ਇੱਧਰ। ਕਾਲੂ, ਇੱਧਰ ਆ।
ਸ਼ਾਬਾਸ਼, ਸ਼ਾਬਾਸ਼, ਹੱਥ ਖੜਾ ਕਰਦੇ ਮੁਦੱਸਰ ਪਹਿਲਵਾਨ ਬਾਬਾ ਫਲਾਹੀ ਤੇ ਦੂਸਰੇ ਪਾਸੇ ਭਾਊ ਪਹਿਲਵਾਨ ਕੋਲੀਆਂ। ਹਸਨੂ ਆ ਜਾਓ ਵਿੱਚ, ਹਸਨੂ ਪਹਿਲਵਾਨ ਕੋਟ ਪੁੰਨੂ ਤੇ ਅਰਜਨ ਪਹਿਲਵਾਨ ਜੰਮੂ।
ਆਹੋ, ਉਹਦੇ ਨਾਲ।
ਆਓ ਜੀ ਵਿੱਚ ਜਲਦੀ।
ਆਹ ਚਿੱਟੀ ਬਨੈਣ ਵਾਲਾ ਬਨੈਣ ਖੋਲਾ ਦਾ, ਇਹਦੀ ਕੁਸ਼ਤੀ ਉਹਦੇ ਨਾਲ। ਆਹ ਖੋਲਾ ਬਨੈਣ, ਆਹ ਖੋਲੀ।
ਮੁੰਨੀ। ਕਿਹੜਾ ਬਨੈਣ?
ਉਹ ਦੇਖ ਬਨੈਣ ਫੰਡਾ ਦਾ। ਮੂੰਹ ਫੇਰਾ ਦਾ, ਮੂੰਹ ਪੁੱਜਣ ਦਾ ਬਨੈਣ। ਇਹ ਪਹਿਲਵਾਨਾਂ ਦੇ ਪਿੱਛੇ। ਗੁੱਜਰ ਆ ਯਾਰ ਮੁੰਡਾ।
ਸਾਹਮਣੇ ਕਾਲੇ ਜਾਂਗੀ ਵਾਲਾ। ਇੱਧਰ, ਇੱਧਰ ਹੈ।
ਆਹੋ, ਸਾਹਮਣੇ ਕਾਲੇ ਜਾਂਗੀ ਵਾਲੇ ਇੱਧਰ ਮੁੜ ਕੀਤੀ ਹੋਈ ਹੈ ਨਾ।
ਉਹ ਸਾਹਮਣੇ।
ਇਹਦੇ ਤੇ ਨਹੀਂ ਰਿਕਾਰਡ ਹੋ ਰਿਹਾ।
ਚਲੋ, ਚਲੋ, ਸ਼ਾਬਾਸ਼, ਸ਼ਾਬਾਸ਼ ਵੀ ਪਹਿਲਵਾਨੋ। ਔਰ ਸਾਰੀ ਸੰਗਤ ਨੋਟ ਕਰੇ ਜੀ, ਆਉਣ ਵਾਲੀ 2 ਫਰਵਰੀ ਮਾਈ ਜੱਗ ਦੀ ਧਰਤੀ ਤੇ ਬਹੁਤ ਵੱਡਾ ਕੁਸ਼ਤੀ ਦੰਗਲ ਜਿਹੜਾ ਕਰਵਾਇਆ ਜਾ ਰਿਹਾ ਹੈ। 2 ਫਰਵਰੀ ਮਾਈ ਜੱਗ ਦੇ ਦੰਗਲ ਦੀ ਜਿਹੜੀ ਡੇਟ ਹੈ, ਜਿੱਥੇ ਹਿੰਦੁਸਤਾਨ ਦੇ ਵੱਡੇ ਮੱਲ ਪੁੱਜ ਰਹੇ ਹੈ, ਭੁਪਿੰਦਰ ਅਜਨਾਲਾ, ਦਾਦਾ ਸ਼ਿਲਕੇ ਮਹਾਰਾਸ਼ਟਰਾ, ਪ੍ਰਦੀਪ ਸਪਲੈਂਡਰ ਤਲ ਬਾਬਾ ਫਲਾਹੀ, ਕਲਬਾ ਗੁੱਜਰ, ਛੋਟਾ ਸਦਾਮ ਹੁਸ਼ਿਆਰਪੁਰ, ਛੋਟਾ ਗੜੀ ਹੁਸ਼ਿਆਰਪੁਰ, ਮਿਲਿਆ ਜੰਮੂ, ਜੌਂਟੀ ਗੁੱਜਰ ਤੇ ਬਿਨੇ ਦਿੱਲੀ, ਔਰ ਵੀ ਕਈ ਚੋਟੀ ਦੇ ਮੱਲ ਜਿਹੜੇ ਪਹੁੰਚ ਰਹੇ ਹੈ। ਆਉਣ ਵਾਲੀ 2 ਫਰਵਰੀ ਮਾਈ ਜੱਗ ਦੇ ਕੁਸ਼ਤੀ ਦੰਗਲ ਦੀ ਜਿਹੜੀ ਡੇਟ ਹੈ, ਸਾਡੇ ਹਜ਼ੂਰ ਪ੍ਰਧਾਨ ਜੀ, ਨਾਲ ਸਾਡੇ ਇੰਸਪੈਕਟਰ ਗੁਲਜ਼ਾਰ ਸਾਹਿਬ, ਜਕੂਬ ਬਾਈ ਜੀ, ਲਿਆਕਤ ਬਾਈ, ਮਹਿਤਾ ਫੈਮਿਲੀ, ਸੈਫੂ ਫਲੋਟ ਔਰ ਸਾਡੇ ਭਰਾ ਜਿਹੜੇ ਵੀ ਪ੍ਰਬੰਧਕ ਕਮੇਟੀ ਆ, ਪਿਆਰ ਭਰੇ ਸੱਦੇ ਦਿੰਦੀ ਹੈ। ਆਉਣ ਵਾਲੀ 2 ਫਰਵਰੀ ਮਾਈ ਜੱਗ ਦੇ ਕੁਸ਼ਤੀ ਦੰਗਲ ਦੀ ਜਿਹੜੀ ਡੇਟ ਹੈ, ਸਾਰੇ ਦਰਸ਼ਕ ਵੀਰ ਹੁੰਮ ਹੁਮਾ ਕੇ ਪਹੁੰਚਿਓ, ਕੁਸ਼ਤੀਆਂ ਦੇ ਆਨੰਦ ਮਾਣਿਓ। ਹਿੰਦੁਸਤਾਨ ਦੀ ਪੂਰੀ ਕਰੀਮ ਜਿਹੜੀ ਪੁੱਜੂਗੀ ਮਾਈ ਜੱਗ ਦੀ ਧਰਤੀ, 2 ਫਰਵਰੀ ਜਿਹੜੀ ਡੇਟ ਹੈ, ਨੋਟ ਕਰਦੇ ਆਈਏ ਜੀ। ਵਾਹ ਵੀ ਵਾਹ, ਕੁਸ਼ਤੀ ਜਿਹੜੀ ਜਾਂਦੀ ਹੋਈ ਮੈਦਾਨ ਦੇ ਵਿੱਚ, ਭਾਊ ਪਹਿਲਵਾਨ ਉੱਪਰਲੇ ਪਾਸੇ ਹੈ ਤੇ ਹੇਠਲੇ ਪਾਸੇ ਜਿਹੜੀ ਚੱਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਜੋਲਾ ਹੱਥ ਖੜਾ ਕਰਦੇ, ਜੋਲਾ ਪਹਿਲਵਾਨ ਤੇ ਦੂਸਰੇ ਪਾਸੇ ਸੁਰਮੂ ਪਹਿਲਵਾਨ ਬਮਿਆਲ।
ਇਹ ਆਲਾ, ਇਹਦੀ ਹੁਣ ਬਣਾਓ।
ਕਿੱਥੋਂ ਆਏ?
ਇੱਧਰ ਦਾ ਇੱਥੇ 963 ਟਰੈਕਟਰ ਲਈਏ, ਬੜਾ ਆਸਾਨ ਆ, ਸਾਲੇ ਇ'याਂ ਹੀ ਜਾਂਦਾ ਡੈਕ ਲਾਈ।
ਸ਼ਾਬਾਸ਼, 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 ਪਾ ਲਓ ਲੰਗੋਟੇ, ਜਿਨ੍ਹਾਂ ਪਹਿਲਵਾਨਾਂ ਦੀਆਂ ਹੱਥ ਜੋੜੀਆਂ ਹੋਈਆਂ ਨੇ, ਪਹਿਲਵਾਨ ਲੰਗੋਟੇ ਕੱਸ ਕੇ ਤਿਆਰ ਬਰ ਤਿਆਰ ਰਹੋ।
ਇਹ ਸਲਾਹ ਹੀ ਨਾ, ਇਹਨੇ ਲਈ ਜਾਣਾ ਇੱਧਰ ਵਾਲੇ। ਹੋਰ।
ਸ਼ਾਬਾਸ਼, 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 ਸ਼ਾਬਾਸ਼ ਬਈ।
ਹੁਣ ਨਾ ਅਸੀਂ ਚਲੋ ਇੰਨਾ ਇੰਟਰਸਟ ਨਹੀਂ ਨਾ ਲੈਂਦੇ।
ਦੂਆ ਭਲਵਾਨ ਗै ਇਹਨਾਂ ਨੇ ਕਰੀਦਾ।
ਹਾਂਜੀ, ਹਾਂਜੀ। ਦੂਆ ਅਰੇ ਇੱਧਰ ਮੁੜਿਆ ਆਏ ਹੋਣਗੇ ਬੱਬੇ ਵਾਲੀ ਸਾਈਡ ਤੋਂ।
ਉਹਦੇ ਕੰਨੈ ਹੁੰਦਾ ਨਾ ਕੁਸੈ ਜੜਾ ਇਹਦਾ, ਫਿਰ ਆਉਣਾ ਨਾ ਇਸੀ
ਇੱਕ ਹੋਰ ਉੱਠਿਆ, ਇਹ ਸਭ ਕੇਜੇ ਭਾ ਦੇ ਚੇਲੇ ਨਾ ਸਾਰੇ, ਹੁਣ ਹੱਥ ਨਹੀਂ ਦੇਣਾ ਕੋਈ।
ਯਾਰ ਇੱਥੇ ਉੱਪਰੋਂ ਨਹੀਂ ਰਾਏ ਬਖਸ਼ ਜੀ, ਹਾਂਜੀ, ਹਾਂਜੀ। ਉੱਥੇ ਨੱਪਿਆ ਸੀ ਇੱਕ ਭਲਵਾਨ ਨੇ, ਤਗੜਾ ਟੁੱਟਿਆ ਸੀ।
ਕੁਸੀ, ਕੁਸੀ ਸੀ?
ਇਸੀ ਗै, ਹਸਨੂ ਗੀ।
ਹਾਂ, ਹਾਂ, ਹਸਨੂ ਇਹਦਾ ਨਾਮ।
ਆਹੋ। ਇੱਥੋਂ ਆਇਆ
ਵਾਹ ਵੀ ਵਾਹ ਤੇਰੇ ਸਰਮੂ ਪਹਿਲਵਾਨ ਬਮਿਆਲ ਜਿਹੜਾ ਜਿੱਤ ਪ੍ਰਾਪਤ ਕਰ ਗਿਆ।
ਪੰਕਜ, ਸਾਈਡ ਹੋ, ਸਾਈਡ ਹੋ।
ਚਲੋ, ਚਲੋ, ਸ਼ਾਬਾਸ਼ ਬਈ। ਅਰਜਨ ਆ ਜਾਓ ਬਈ। ਅਰਜਨ ਪਹਿਲਵਾਨ ਤੇ ਹਸਨੂ।
ਇਹਦੇ ਨਾਲ ਮੁੰਡਾ ਕਿਹੜਾ ਲਾਣਾ ਜਿਹੜਾ ਕਾਲੇ ਕਾਲੇ ਜੰਗੀ ਆ?
ਹਸਨੂ ਕਨੇ।
ਇਹਦੇ ਨਾਲ?
ਆਹੋ। ਆਪਣਾ ਮਿੱਤਰ ਦਾ ਮੁੰਡਾ ਲਾ ਬਟਾਲੇ।
ਨਿੱਗਰ ਜਿਹਾ
ਉਹ ਜੰਮੂ ਵਾਲਾ ਸੱਦਦਾ ਉਹ ਅਰਜਨ, ਜੰਮੂ ਵਾਲਾ ਅਰਜਨ। ਦੇਖਿਆ ਕਿੰਨੇ ਕੜਾਕਾ ਨਿਕਲਦਾ।
ਹਾਂ, ਉਹ
ਛੜਾਏ ਹੋਣੀ ਕੁਸ਼ਤੀ ਭਾ। ਕੁਸ਼ਤੀ ਛੜਾਏ ਹੋਣੀ।
ਥੋੜੀ ਇੱਧਰ ਹੀ ਕਰ ਲਓ ਸਾਈਡ ਯਾਰ, ਪਿੱਛੇ ਬੈਠੇ।